ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਬੁਟੀਕ ਤੇ ਆਪਾਂ ਪਹੁੰਚ ਚੁੱਕੇ ਹਾਂ ਤਾਂ ਬੁਟੀਕ ਤੇ ਤੁਹਾਨੂੰ ਪਤਾ ਪਹਿਲੀ ਵੀਡੀਓ ਆਪਣੀ ਆਉਂਦੀ ਹੁੰਦੀ ਹੈ ਸੂਟਾਂ ਦੇ ਡਿਜ਼ਾਈਨਾਂ ਦੀ, ਠੀਕ ਹੈ। ਡਿਫਰੈਂਟ ਡਿਫਰੈਂਟ ਜਿਹੜੇ ਵੀ ਸੂਟ ਦੇ ਡਿਜ਼ਾਈਨ ਰੈਡੀ ਹੋਏ ਆ ਜਾਂ ਬਾਟਮ ਦੇ ਉੱਤੇ ਵਰਕ ਰੈਡੀ ਹੋਏ ਨੇ, ਠੀਕ ਆ, ਉਹਨਾਂ ਦੀ ਵੀਡੀਓ ਤੁਹਾਡੇ ਨਾਲ ਆਪਾਂ ਸ਼ੇਅਰ ਕਰਨੀ ਆ ਅੱਜ, ਕਿਉਂਕਿ ਸਲਵਾਰਾਂ ਤੇ ਵਰਕ ਦਾ ਆਪਾਂ ਨੂੰ ਇਦਾਂ ਹੁੰਦਾ ਵੀ ਵਧੀਆ ਵਧੀਆ ਸਲਵਾਰਾਂ ਰੈਡੀਆਂ ਹੋਈਆਂ ਹੋਣ, ਚਾਹੇ ਲੇਸਾਂ ਦਾ ਡਿਜ਼ਾਈਨ ਹੋਵੇ, ਚਾਹੇ ਹੋਵੇ ਵਰਕ ਵਾਲਾ ਡਿਜ਼ਾਈਨ। ਤਾਂ ਸਾਡੇ ਕੋਲ ਅੱਜ ਕਾਫੀ ਸਾਰੇ ਸੂਟ ਆ ਜਿਹੜੇ ਉਹ ਰੈਡੀ ਹੋਏ ਨੇ ਤੇ ਉਹ ਅਸੀਂ ਦਿਖਾਉਣੇ ਆ, ਤੇ ਅੱਜ ਸਾਡੀ ਮੈਚਿੰਗ ਵੀ ਹੋ
ਜੂ ਜੂ
ਸਾਡੀ ਜੁਝਾਰ ਨਾਲ ਵੀ ਅੱਜ ਪੂਰੀ ਵਧੀਆ ਮੈਚਿੰਗ ਹੋ ਗਈ, ਠੀਕ ਹੈ। ਤੇ ਆਹ ਸੂਟ ਹੈ ਬਾਈ, ਪਹਿਲਾਂ ਤਾਂ ਇਹ ਵੀਰਪਾਲ ਪਾਊਗੀ, ਲੈ ਕੇ ਜਾਊ ਅੱਜ, ਮੈਨੂੰ ਲੱਗਦਾ ਕੱਲ ਨੂੰ ਪਾ ਕੇ ਆਊ ਹਨਾ।
ਕੱਲ ਪਾਇਆ।
ਆਹ MACHINE WORK ਹੈ ਇਹਦੇ ਅੱਗੇ ਪਿੱਛੇ ਹੋਇਆ ਹੋਇਆ, ਠੀਕ ਹੈ, ਤੇ ਆਹ ਲੇਸਿਸ ਨਾਲ ਵਰਕ ਕੀਤਾ ਹੋਇਆਗਾ। ਤਾਂ ਇਹ ਸੂਟ ਤੁਸੀਂ ਆਰਡਰ ਕਰ ਸਕਦੇ ਹੋ, ਠੀਕ ਹੈ। ਸੌਰੀ, ਨਹੀਂ ਕਰ ਸਕਦੇ ਆਰਡਰ, ਇਹ ਸੂਟ ਆਊਟ ਆਫ ਸਟਾਕ ਹੋ ਗਿਆ। ਸੌਰੀ ਗਾਇਜ਼, ਇਹ ਸੂਟ ਤੁਸੀਂ ਹੁਣ ਨਹੀਂ ਆਰਡਰ ਕਰ ਸਕਦੇ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਸਾਡੇ ਜਿਹੜੇ ਨਵੇਂ ਸੂਟ ਬਣੇ ਆ, ਠੀਕ ਹੈ। ਲਓ ਭੈਣ ਜੀ, ਫੋਨ ਨੂੰ ਫੜਿਆ ਜਾਵੇ ਤੇ ਵੀਡੀਓਜ਼ ਆਪਣੀ ਬਣਾਈ ਜਾਵੇ, ਦਰਸ਼ਕਾਂ ਨੂੰ ਆਪਾਂ ਸੂਟ ਦਿਖਾ ਦਈਏ। ਸਭ ਤੋਂ ਪਹਿਲਾ ਸੂਟ ਹੋਇਆ ਜੀ ਕਾਟਨ ਦਾ ਰੈਡੀ MACHINE WORK, ਠੀਕ ਹੈ। ਦਿਖਾਉਣੀ ਆ, ਦੇਖੋ ਜੀ, ਲਓ ਜੀ, ਆਹ ਵਾਲਾ ਸੂਟ ਹੈ ਜੀ, ਇਹਦੇ ਉੱਪਰ MACHINE WORK ਆ, ਕਲੋਜ਼ ਤੋਂ ਦਿਖਾ ਦੇ ਸਾਰਾ ਵਰਕ, ਠੀਕ ਹੈ। ਚਾਕਾਂ ਤੇ MACHINE WORK ਆ, ਘੇਰੇ ਤੇ ਤੇ ਵਿੱਚ ਬੂਟੀ ਪਾਈ ਹੋਈ ਆ ਤੇ ਬਾਹਾਂ ਤੇ ਸੇਮ MACHINE WORK, ਦੇਖੋ ਜੀ, ਠੀਕ ਹੈ ਜੀ। ਕਾਟਨ ਫੈਬਰਿਕ ਤੇ ਬਣਿਆ ਹੋਇਆ, ਮੋਡੈਲ ਕਾਟਨ। Then ਇਸ ਤੋਂ ਬਾਅਦ ਆ ਗਈ ਇਹਦੀ ਸਲਵਾਰ, ਠੀਕ ਹੈ। ਸਲਵਾਰ ਦੇ ਉੱਪਰ ਵੀ ਵਰਕ ਆ, ਸਟ੍ਰੇਟ ਸਲਵਾਰ ਹੈ, ਸਲਵਾਰ ਦੇ ਉੱਪਰ ਸਾਰਾ MACHINE WORK ਦਿਖਾ ਦੇ ਜ਼ੂਮ ਕਰਕੇ, ਸਾਰਾ ਟੋਟਲੀ MACHINE WORK ਆ, ਬਹੁਤ ਸੋਹਣਾ ਜਿਹੜਾ ਹੈਗਾ ਵਰਕ ਕੀਤਾ ਹੋਇਆ। ਤੇ ਇਹਦੇ ਨਾਲ ਜਿਹੜਾ ਗਾਇਸ ਦੁਪੱਟਾ ਗਾ ਨਾ, ਦੁਪੱਟਾ ਹੈਗਾ ਮਲਟੀ ਕਲਰ ਦਾ ਤੇ ਮਲਟੀ ਕਲਰ ਦੀ ਹੀ ਉੱਪਰ ਲੱਗੀ ਹੋਈ ਆ ਲੇਸ, ਤੇ ਸੂਟ ਸੱਚੀ ਬਹੁਤ ਪਿਆਰਾ ਹੈ, ਹੈਨਾ?
ਹਾਂਜੀ।
ਸੱਚੀ ਬਹੁਤ ਜ਼ਿਆਦਾ ਪਿਆਰਾ ਸੂਟ ਆ।
ਹਾਂਜੀ।
ਲੈ ਵੀਰਪਾਲ, ਤੈਅ ਮਾਰ ਦੇ ਦੁਪੱਟੇ। ਇਹ ਸੂਟ ਆਪਣੇ ਕੋਲ ਬਣ ਕੇ ਰੈਡੀ ਹੋਇਆ। ਇਸ ਤੋਂ ਬਾਅਦ ਆਪਣੇ ਕੋਲੇ ਬਹੁਤ ਸੋਹਣਾ ਡਿਜ਼ਾਈਨ ਰੈਡੀ ਹੋਇਆਗਾ ਬਾਟਮ ਤੇ, ਠੀਕ ਹੈ। ਤੇ ਆਪਾਂ ਸ਼ਰਟ ਦਾ ਡਿਜ਼ਾਈਨ ਰੈਡੀ ਕੀਤਾ ਗਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਹਾਂ ਦੇ ਉੱਪਰ ਆਪਾਂ ਡਬਲ ਜੁਆਇੰਟਰ ਕੱਢਿਆ, ਬੈਲ ਸ਼ੇਪ ਕਰਕੇ ਬਾਂਹ, ਠੀਕ ਹੈ, this one, and ਘੇਰੇ ਤੇ ਡਬਲ ਜੁਆਇੰਟਰ ਕੱਢਿਆ ਹੋਇਆ ਦੇਖੋ, ਠੀਕ ਹੈ। ਇਹਦੀ ਵੀ ਤੈਅ ਮਾਰ ਦਿਓ। Then ਇਸ ਤੋਂ ਬਾਅਦ ਆਪਾਂ ਬਾਟਮ ਤੇ ਜਿਹੜਾ ਡਿਜ਼ਾਈਨ ਕੀਤਾ ਗਾ, ਉਹ ਤੇ ਵੀ ਆਪਾਂ ਡਬਲ ਜੁਆਇੰਟਰ ਕੱਢਿਆ ਵਾ। ਕੱਪੜੇ ਦੇ ਉੱਪਰ ਨਹੀਂ ਰੱਖਿਆ ਆਪਾਂ ਇਹ ਜੁਆਇੰਟਰ, ਆਪਾਂ ਕੱਪੜੇ ਦੇ ਉੱਪਰ ਨਹੀਂ ਰੱਖਦੇ ਹੈਗੇ, ਆਪਾਂ ਪ੍ਰੋਪਰ ਫਿਨਿਸ਼ਿੰਗ ਦੇ ਵਿੱਚ ਹੀ ਜੁਆਇੰਟਰ ਕੱਢਦੇ ਹਾਂ ਤਾਂ ਜੋ ਇਹਦੀ ਗ੍ਰੇਸ ਆ, ਇਹਦੀ ਲੁੱਕ ਆ ਹੋਰ ਵਧੀਆ ਲੱਗੇ, ਠੀਕ ਹੈ ਜੀ। ਇੱਕ ਆਪਣੇ ਕੋਲ ਇਹ ਵਾਲਾ ਸੂਟ ਜਿਹੜਾ ਹੈਗਾ ਕਾਟਨ ਦੇ ਵਿੱਚ ਰੈਡੀ ਆ। Then ਇਸ ਤੋਂ ਬਾਅਦ ਇੱਕ ਔਰੇਂਜ ਸੂਟ ਜਿਹੜਾ ਮੈਂ ਕੱਲ ਤੁਹਾਨੂੰ ਦਿਖਾਈ ਜਾਂਦੀ ਸੀ। ਅਨਸਟਿਚ ਸੂਟ ਦਾ ਇੰਨਾ ਪਤਾ ਨਹੀਂ ਲੱਗਦਾ ਹੁੰਦਾ, ਸਟਿਚ ਹੋਏ ਦਾ ਪਤਾ ਲੱਗਦਾ। ਉਹ ਤਰ੍ਹਾਂ ਫੜਾ ਦਿਓ ਇਹਨਾਂ ਨੂੰ, ਪੈਕ ਕਰ ਦਿਓ, ਠੀਕ ਹੈ? ਓਕੇ, ਛੱਡ। ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸ਼ਰਟ ਦਿਖਾ ਦਵਾਂ। ਲਓ ਜੀ, ਲਓ ਵੀ ਦੇਖੋ, ਸ਼ਰਟ ਤੇ ਤੁਸੀਂ ਵਰਕ ਚੈੱਕ ਕਰ ਸਕਦੇ ਹੋ ਬਈ, ਠੀਕ ਹੈ। ਇਸ ਤੋਂ ਬਾਅਦ ਘੇਰੇ ਤੇ ਵਰਕ ਚੈੱਕ ਕਰ ਸਕਦੇ ਹੋ, ਠੀਕ ਹੈ, ਤੇ ਬਾਹਾਂ ਤੇ ਵਰਕ ਚੈੱਕ ਕਰ ਸਕਦੇ ਹੋ। ਦੇਖੋ ਜੀ, ਬਾਹਾਂ ਤੇ ਆਪਾਂ ਲਾਈਨਿੰਗ ਨਹੀਂ ਲਾਈ ਕਿਉਂਕਿ ਇਦਾਂ ਜ਼ਿਆਦਾ ਸੋਹਣੀਆਂ ਲੱਗਦੀਆਂ। ਲਓ ਜੀ, ਫੁੱਲ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਫੁੱਲ। ਬਹੁਤ ਸੋਹਣਾ ਸੂਟ ਤਿਆਰ ਹੋਇਆ ਜੀ। ਇਹੀ ਤੁਸੀਂ ਕਿਸੇ ਲਾਈਟ ਕਲਰ ਤੇ, ਕਿਸੇ ਹੋਰ ਕਲਰ ਤੇ, ਗਰਮੀ 'ਚ ਲਾਈਟ ਕਲਰ ਤੇ ਇਹ ਵਾਲਾ ਵਰਕ ਕਰਾਉਣੇ ਹੋ, ਬਹੁਤ ਸੋਹਣਾ ਲੱਗੂ ਪਾਇਆ ਹੋਇਆ ਵੀ, ਕਿਉਂਕਿ ਕੱਪੜਾ ਗਰਮੀ ਵਾਲਾ ਗਾ, ਜਾਰਜਟ ਦਾ ਕੱਪੜਾ ਗਾ ਤੇ ਸੂਟ ਬਹੁਤ ਸੋਹਣਾ ਤਿਆਰ ਹੋਇਆ ਗਾ, ਲੱਗਦਾ ਵੀ ਪੂਰਾ ਵਧੀਆ ਗਾ ਬਣਿਆ ਹੋਇਆ। ਦੇਖੋ, ਵਰਕ ਹੀ ਬਹੁਤ ਸੋਹਣਾ ਹੋਇਆ ਗਾ। ਆ ਬਾਟਮ ਤੇ ਆ ਗਿਆ ਵਰਕ, ਚੈੱਕ ਕਰੋ। ਦੇਖੋ, ਬਾਕੀ ਵਰਕ ਬਹੁਤ ਸੋਹਣਾ ਲੱਗ ਰਿਹਾ ਹੈ ਨਾ ਵੀਰਪਾਲ? ਜੇ ਕਿਸੇ ਲਾਈਟ ਕਲਰ ਤੇ ਇਹ ਵਰਕ ਹੋਇਆ ਹੋਵੇ ਕਿੰਨਾ ਸੋਹਣਾ ਲੱਗੇ ਸੂਟ ਆ।
ਹਾਂਜੀ।
ਦੇਖੋ, ਸੂਟ ਦੀ ਗ੍ਰੇਸ ਹੀ ਅਲੱਗ ਪੈ ਰਹੀ ਹੈ, ਦੇਖ, ਬਹੁਤ ਸੋਹਣਾ ਲੱਗ ਰਿਹਾ।
ਹੂੰ।
ਜੇ ਅਲੱਗ-ਅਲੱਗ ਕਲਰ ਤੇ ਤੁਸੀਂ ਇਹ ਵਾਲਾ ਡਿਜ਼ਾਈਨ ਰੈਡੀ ਕਰਵਾਉਣਾ, ਬਹੁਤ ਪਿਆਰਾ ਸੂਟ ਬਣੂਗਾ। ਕਿਸੇ ਵੀ ਕਲਰ ਤੇ ਤੁਸੀਂ ਇਹ ਰੈਡੀ ਕਰਵਾ ਸਕਦੇ ਹੋ, ਐਨੀ ਕਲਰ, ਜੋ ਵੀ ਤੁਹਾਨੂੰ ਕਲਰ ਪਸੰਦ ਆ ਤੁਸੀਂ ਉਹ ਤੇ ਕਰਵਾ ਸਕਦੇ ਹੋ ਇਹ ਵਾਲਾ ਸੂਟ ਰੈਡੀ। ਬੰਦ ਕਰ ਦਿਓ ਪੁੱਤ ਇੱਕ ਮਿੰਟ। ਆਪਾਂ ਹਾਂਜੀ, ਆਪਣੇ ਕੋਲ ਆਹ ਵਾਲੀ ਕਮੀਜ਼ ਨਾਲ, ਠੀਕ ਹੈ, ਸਲਵਾਰ ਰੈਡੀ ਹੋਈ ਆ। ਬਹੁਤ ਸੋਹਣਾ MACHINE WORK READY ਹੋਇਆ ਇਹ ਤੇ, ਚੈੱਕ ਕਰੋ ਤੁਸੀਂ। ਲਓ ਜੀ, ਬਹੁਤ ਸੋਹਣਾ ਪੂਰਾ ਬਰੀਕ ਬਰੀਕ ਕੰਮ ਕੀਤਾ ਗਾ, ਠੀਕ ਆ। ਬਹੁਤ ਸੋਹਣੀ ਕਢਾਈ ਕੀਤੀ ਆ, ਬਹੁਤ ਸੋਹਣੀ ਸਲਵਾਰ ਰੈਡੀ ਕੀਤੀ ਹੋਈ ਆ। ਇਦਾਂ ਤੁਹਾਡੇ ਕੋਲ ਜੇ ਪ੍ਰਿੰਟਡ ਸੂਟ ਹੁੰਦੇ ਆ, ਇਹ ਸਾਡੇ ਕੋਲ ਕਲਾਇੰਟ ਨੇ ਸਟਿਚ ਕਰਵਾਇਆ ਤੇ ਵਰਕ ਕਰਵਾਇਆ, ਕੱਪੜਾ ਕਲਾਇੰਟ ਦਾ ਸੀ। ਤਾਂ ਜੇ ਤੁਸੀਂ ਆਪ ਦਾ ਕੱਪੜਾ ਲਿਆ ਕੇ ਸਾਡੇ ਕੋਲੋਂ, ਠੀਕ ਹੈ, ਸਟਿਚ ਕਰਵਾਉਣਾ ਗਾ, ਵਰਕ ਕਰਵਾਉਣਾ ਗਾ, ਤਾਂ ਤੁਸੀਂ ਕਰਵਾ ਸਕਦੇ ਹੋ ਆਪਣੀ ਚੁਆਇਸ ਅਕੋਰਡਿੰਗ, ਜਾਂ ਸਾਡੇ ਡਿਜ਼ਾਈਨ ਸਾਡੇ ਅਕੋਰਡਿੰਗ ਵੀ ਕਰਵਾ ਸਕਦੇ ਹੋ ਜੇ ਅਸੀਂ ਆਪ ਦਾ ਡਿਜ਼ਾਈਨ ਦੇਵਾਂਗੇ। ਇੱਕ ਵਰਕ ਆਪਣੇ ਕੋਲ ਆ ਰੈਡੀ ਹੋਇਆ ਗਾ, ਦੇਖੋ, ਇੱਕ ਵਰਕ ਆਪਣੇ ਕੋਲ ਆ ਰੈਡੀ ਹੋਇਆਗਾ, MACHINE WORK ਕੀਤਾ ਹੋਇਆਗਾ। ਇਹਦੇ ਨਾਲ ਆਹ ਵਾਲੀ ਜਾਰਜੱਟ ਦੀ ਸ਼ਰਟ ਆ, ਇਹ ਆਪਣੇ ਕੋਲ ਹੀ ਸੀਗਾ ਕੱਪੜਾ, ਇਹ ਆਪਾਂ ਹੀ ਲਾਇਆ ਸਾਰਾ, ਜਿੰਨਾ ਕੱਪੜਾ ਲਾਇਆਗਾ ਸਲਵਾਰ ਦਾ, ਸ਼ਰਟ ਦਾ, ਸਾਰਾ ਆਪਾਂ ਹੀ ਲਾਇਆ ਹੋਇਆਗਾ। ਇਹ ਵੀ MACHINE WORK ਕੀਤਾ ਸਲਵਾਰ ਦੇ ਪੌਂਚੇ ਤੇ, ਠੀਕ ਹੈ। ਇਹ ਵੀ ਤੁਸੀਂ ਜੇ ਤੁਹਾਡੇ ਕੋਲ ਵੀ ਕੋਈ ਕੱਪੜਾ ਹੁੰਦਾ ਇਦਾਂ ਦਾ ਵਰਕ, ਤੁਸੀਂ ਆਪਦੀ ਸਲਵਾਰ ਤੇ ਕਰਵਾ ਸਕਦੇ ਹੋ। ਨੀਚੇ ਆਪਾਂ ਲੇਸ ਲਾ ਕੇ ਵੀ ਤਿਆਰ ਕਰ ਸਕਦੇ ਹਾਂ, ਉਹ ਆਪਣੀ ਚੁਆਇਸ ਹੁੰਦੀ ਆ, ਆਪਣੀ ਅਲੱਗ-ਅਲੱਗ ਚੁਆਇਸ ਹੁੰਦੀ ਆ ਆਪਾਂ ਕਿੱਦਾਂ ਰੈਡੀ ਕਰਵਾਉਣਾਗਾ, ਕਿਵੇਂ ਬਣਾਉਣਾਗਾ, ਠੀਕ ਹੈ। ਇਸ ਤੋਂ ਬਾਅਦ ਥਰਡ ਆ ਗਿਆ ਆਹ ਵਾਲਾ ਤੁਸੀਂ ਡਿਜ਼ਾਈਨ ਜਿਹਨੂੰ ਬਹੁਤ ਪਿਆਰ ਦਿੱਤਾ ਸੀ, ਇਹ ਹੁਣ ਕਾਟਨ ਤੇ ਰੈਡੀ ਹੋਇਆ ਆਪਣੇ ਕੋਲ। ਆਹ ਮਸਟਰਡ ਕਲਰ ਕਾਟਨ ਤੇ ਰੈਡੀ ਹੋਇਆਗਾ, ਠੀਕ ਹੈ। ਇਹ ਆਪਾਂ ਅਨਸਟਿਚ ਭੇਜਣਾਗਾ।
ਦੇਖੋ, ਇਹ ਵਾਲਾ ਹੈਗਾ ਗਲੇ ਤੇ ਵਰਕ, ਪ੍ਰੋਪਰ MACHINE WORK ਆ, ਨੈਕ ਤੇ ਆ ਵਰਕ, ਠੀਕ ਹੈ। ਆਹ ਵਾਲਾ ਆ ਗਿਆ ਬਾਜੂ ਤੇ। ਜਿਹੜੀ ਇਹਦੀ ਸਲਵਾਰ ਹੈ, ਸਲਵਾਰ ਤੇ ਡਿਜ਼ਾਈਨਿੰਗ ਹੋਊਗੀ। ਆਹ ਵਾਲਾ ਬਾਜੂ ਤੇ ਆ ਗਿਆ, ਆਹ ਵਾਲਾ ਆ ਗਿਆ ਨੈਕ ਤੇ। ਤੁਸੀਂ ਇਹਨੂੰ ਜੇ ਕਿਸੇ ਹੋਰ ਕਲਰ ਤੇ ਬਣਵਾਉਣਾ ਚਾਹੁੰਦੇ ਹੋ, ਹੋਰ ਕਲਰ ਤੇ ਵੀ ਕਾਟਨ ਤੇ ਬਣਵਾ ਸਕਦੇ ਹੋ। ਇਹ ਖਾਦੀ ਕਾਟਨ ਤੇ ਬਣਿਆ ਗਾ, ਇਹ ਨਵਾਂ ਕੱਪੜਾ ਆਇਆ ਖਾਦੀ ਕਾਟਨ ਦਾ, ਇਹ ਉਹ ਤੇ ਤਿਆਰ ਹੋਇਆ ਗਾ, ਠੀਕ ਹੈ। ਇਹ ਵਾਲੇ ਸੂਟ ਸੀ ਜਿਹੜੇ ਆਪਣੇ ਕੋਲ ਅੱਜ ਨਵੇਂ ਡਿਜ਼ਾਈਨ ਤਿਆਰ ਹੋ ਕੇ ਆਏ ਸੀਗੇ, ਤੇ ਹੋਰ ਵੀ ਆਪਣੇ ਰੈਡੀ ਹੋਈ ਜਾਂਦੇ ਆ, ਠੀਕ ਹੈ। ਤੇ ਹੋਰ ਮੈਂ ਹੋਰ ਤਾਂ ਨਹੀਂ ਕੋਈ ਰੈਡੀ ਹੋ ਕੇ ਆਇਆ ਵੀਰਪਾਲ?
ਨਹੀਂ ਦੀਦੀ, ਇਹੀ ਆ।
ਆਪਣੇ ਕੋਲੇ ਇੱਕ ਕੁੜੀ ਦਾ ਇਹ ਸੂਟ ਸੀ, ਇੱਕ ਇਹਦਾ ਦੂਜਾ ਸੀਗਾ, ਹਨਾ?
ਇੱਕ ਆ ਦਿਖਾ ਦਿਓ ਪਰਪਲ ਜੇ ਜਿਹੜੇ ਆ ਪ੍ਰਿੰਟਡ ਜੇ ਪਏ ਨੇ ਉੱਪਰ।
ਕਿਹੜੇ?
ਕੀ ਦਿਖਾਤੇ ਸੀ ਕੱਲ?
ਆਹ ਵਾਲਾ ਬਣਿਆ ਹੋਇਆ ਨਹੀਂ ਦਿਖਾਇਆ ਗਿਆ ਆਪਾਂ।
ਹਾਂਜੀ, ਬਣਿਆ ਹੋਇਆ ਦਿਖਾ ਦਿਓ ਫਿਰ।
ਹਾਂ, ਇਹ ਬਣਿਆ ਹੋਇਆ ਰਹਿ ਗਿਆ ਦਿਖਾਉਣਾ, ਬਣਿਆ ਹੋਇਆ ਨਹੀਂ ਦਿਖਾਇਆ ਇਹ। ਆਹ ਦੇਖੋ ਬਈ, ਆ ਕਿੰਨਾ ਸੋਹਣਾ ਸੂਟ ਤਿਆਰ ਹੋ ਗਿਆ ਬਣ ਕੇ। ਆਹ ਸ਼ਰਟ ਆ, ਠੀਕ ਹੈ, ਬਟਨ ਲਾ ਕੇ। ਆ ਜਿਹੜਾ ਮੈਂ ਉਧਰ ਤੁਹਾਨੂੰ ਸਲਵਾਰ ਦਾ ਡਿਜ਼ਾਈਨ ਦਿਖਾਇਆ ਸੀ, ਦੇਖੋ ਕਿੰਨਾ ਪਿਆਰਾ ਲੱਗ ਰਿਹਾ ਸੂਟ, ਹੈਨਾ?
ਹਾਂਜੀ।
ਬਹੁਤ ਸੋਹਣਾ ਲੱਗ ਰਿਹਾ। ਇਹਦੇ ਨਾਲ ਦੁਪੱਟਾ, ਦੁਪੱਟਾ ਇਦਾਂ ਦਾ ਰੈਡੀ ਕਰਕੇ ਇਦਾਂ ਦੀ ਉਹਤੇ ਲੇਸ ਲੱਗ ਜੂ। ਬਹੁਤ ਸੋਹਣਾ ਲੱਗ ਰਿਹਾ, ਬਹੁਤ ਪਿਆਰਾ ਸੂਟ ਲੱਗ ਰਿਹਾ। ਜਾਰਜਟ ਦਾ ਬਣਿਆ ਗਾ ਇਹ ਸੂਟ, ਬਹੁਤ ਸੋਹਣਾ ਲੱਗ ਰਿਹਾ ਤੇ ਵੀਅਰ ਕੀਤਾ ਹੋਇਆ ਤਾਂ ਹੋਰ ਵੀ ਜ਼ਿਆਦਾ ਸੋਹਣਾ ਲੱਗੂਗਾ, ਠੀਕ ਹੈ। ਤੁਸੀਂ ਵੀ ਇਦਾਂ ਦੇ ਸੂਟ ਜੇ ਡਿਜ਼ਾਈਨ ਕਰਵਾਉਣੇ ਆ, ਕਰਵਾ ਸਕਦੇ ਹੋ ਆਪਣੇ ਕੋਲ, ਠੀਕ ਹੈ। ਆਪਣਾ ਫੈਬਰਿਕ ਲਿਆ ਕੇ ਵੀ ਵਰਕ ਕਰਵਾ ਸਕਦੇ ਹੋ, ਜਿੰਨਾ ਬਾਟਮ ਦਾ ਵਰਕ ਦਿਖਾਇਆ ਇਹਨਾਂ ਚੋਂ ਵੀ ਵਰਕ ਕਰਵਾ ਸਕਦੇ ਹੋ। ਜੇ ਆਪਣਾ ਕੋਈ ਡਿਜ਼ਾਈਨ ਲੈ ਕੇ ਆਉਣੇ ਆ ਤਾਂ ਉਹ ਵੀ ਕਰਵਾ ਸਕਦੇ ਹੋ, ਉਹ ਤੁਹਾਡੀ ਚੁਆਇਸ, ਜਿੱਦਾਂ ਦਾ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ। ਆਹ ਸੂਟ ਚੱਕਦੇ ਸਾਰੇ।
ਬਸ ਆਹ ਕੁੜੀ ਨੂੰ ਵੀ ਫੋਨ ਕਰ ਦਾਂਗੇ, ਚੁੰਨੀ ਤੇ ਰਹਿ ਗਈ ਕਿ ਤੁਹਾਡੇ ਲਾ ਕੇ ਦੇ ਦਾਂਗੇ।
ਕਿਹੜੀ ਚੁੰਨੀ ਤੇ ਰਹਿ ਗਈ?
ਅਨੀਅਨ ਤੇ ਲੈਸ ਕੇ ਲਿਆਉਂਗੇ?
ਨਾ, ਅਨੀਅਨ ਤੇ ਲੈਸ ਲਾ ਦਿੰਨੇ ਆ ਆਪਾਂ।
ਕਿਹੜੀ?
ਦੂਸਰੀਆਂ ਪਈਆਂ ਨੇ ਉਹਦੇ ਵਾਲੀਆਂ, ਨੈਟ ਵਾਲੀਆਂ ਲਿਆਂਦੀਆਂ ਸੀਗੀਆਂ ਮੈਂ ਕਰੀਮ ਕਲਰ ਦੀਆਂ।
ਬਸ ਫਿਰ ਉਹ ਲਾ ਦਾਂਗੇ। ਇਹਨਾਂ ਨੂੰ ਕਰ ਦਾਂਗੇ ਫੋਨ, ਹੀ ਲੈ ਜਾਣਗੇ ਫਿਰ।
ਹਾਂ, ਇਹਨਾਂ ਦੇ ਸੂਟ ਬਣ ਗਏ। ਇੱਕ ਇਹਨਾਂ ਦਾ ਸੂਟ ਆ ਸੀਗਾ ਬਈ, ਤੇ ਇੱਕ ਇਹਨਾਂ ਦਾ ਸੂਟ ਆਹ ਵਾਲਾ ਗਾ, this one. ਆ ਵੀ ਮੈਂ ਤੁਹਾਨੂੰ ਕਲੋਜ਼ ਤੋਂ ਦਿਖਾਇਆ ਨਹੀਂ ਮੈਨੂੰ ਲੱਗਦਾ ਆਹ ਵਰਕ, ਹਨਾ ਵੀਰਪਾਲ?
ਨਹੀਂ।
ਆਹ ਵਰਕ ਵੀ ਦਿਖਾਇਆ ਨਹੀਂ। ਆਹ ਵੀ ਕਰਵਾ ਸਕਦੇ ਹੋ ਤੁਸੀਂ ਸਮਰ ਦੇ ਵਿੱਚ, ਕਿਸੇ ਤੇ ਵੀ, ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਆਹ ਵਾਲਾ ਸੂਟ ਵੀ ਲਓ, ਦਿਖਾ ਦਿੰਦੀ ਹਾਂ ਮੈਂ ਤੁਹਾਨੂੰ। ਆਹ ਨੈਕ ਤੇ ਆ ਵਰਕ ਸਾਰਾ, ਆਹ ਵਿੱਚ ਬੂਟੀ ਆ ਗਈ MACHINE WORK ਦੀ, ਨੀਚੇ ਤੱਕ ਆਊਗਾ ਇਹ ਸਾਰਾ ਵਰਕ, ਠੀਕ ਹੈ। ਇਸ ਤੋਂ ਬਾਅਦ ਆਹ ਵਾਲਾ ਜਿਹੜਾ ਵਰਕ ਹੈ ਬਾਹਾਂ ਤੇ ਆ ਗਿਆ, ਸੇਮ ਆਹ ਵਰਕ, ਠੀਕ ਹੈ। ਤੇ ਸੇਮ ਹੀ ਆਹ ਵਾਲਾ ਵਰਕ ਜਿਹੜਾ ਆ ਗਿਆ ਪੌਂਚਿਆਂ ਤੇ ਆਊਗਾ, ਸੇਮ ਸੇਮ ਇਹ ਵਰਕ ਪੌਂਚਿਆਂ ਤੇ ਆਊਗਾ। ਇਹ ਸੂਟ ਬਣਿਆ ਵੀ ਹੋਇਆਗਾ ਆਪਣੇ ਕੋਲ, ਬਣਿਆ ਹੋਇਆ ਕਿੱਦਾਂ ਦਾ ਬਣਿਆਗਾ, ਆਪਾਂ ਕਿੱਦਾਂ ਦਾ ਰੈਡੀ ਕਰਾਉਣਾ ਕੀਤਾ ਹੋਇਆਗਾ। ਜੇ ਤੁਸੀਂ ਸਾਡੇ ਤੋਂ ਸਟਿਚ ਵਗੈਰਾ ਕਰਵਾਉਣਾਗਾ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਵੇਟ ਕਰੋ, ਦਿਖਾ ਆ ਲਓ, ਆਹ ਬਣਿਆ ਹੋਇਆ ਹੈਗਾ, ਠੀਕ ਹੈ। ਇੱਦਾਂ ਆਪਾਂ ਚਾਕਾਂ ਤੇ ਅੱਗੇ ਪਿੱਛੇ ਟੀਸ਼ੂ ਲਗਾਇਆ ਸੀ, ਆਹ ਵਾਲਾ ਬਾਹਾਂ ਤੇ ਟੀਸ਼ੂ ਲਗਾਇਆ ਸੀ, ਬਾਹਾਂ ਤੇ ਸੌਰੀ ਆਹ ਵਾਲਾ ਵਰਕ ਆ, ਠੀਕ ਹੈ। ਤੇ ਪੌਂਚੇ ਤੇ ਜਿਹੜਾ ਹੈਗਾ ਦੂਸਰਾ ਗਾ। ਸਲਵਾਰ ਕਿੱਥੇ ਇਹਦੀ? ਇੱਥੇ ਬਣੀ ਪਈ ਹੋਣੀ। ਆਹ ਸੂਟ ਵੀ ਕਿਸੇ ਕਲਾਇੰਟ ਦਾ ਬਣਿਆ ਹੋਇਆ। ਆਹ ਸਲਵਾਰ ਦਾ ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਸੀ ਆਹ ਸੀ ਆਹ ਸੀ ਆਹ ਸਲਵਾਰ ਤੇ ਵਰਕ ਆ, ਇਹਦੇ ਵਿੱਚ ਵੀ ਆਪਾਂ ਟਿਸ਼ੂ ਲਗਾਇਆ ਗਾ। ਉਹ ਤੁਹਾਡੀ ਚੁਆਇਸ ਆ, ਤੁਸੀਂ ਕਿੱਦਾਂ ਕਰਨਾ, ਕਿਵੇਂ ਕਰਵਾਉਣਾ। ਆਹ ਦੁਪੱਟਾ ਇਹਦੇ ਨਾਲ ਔਰਗੈਂਜ਼ਾ ਦਾ, ਇਹਦੇ ਨਾਲ ਦੁਪੱਟਾ ਰੈਡੀ ਕੀਤਾ ਸੀਗਾ, ਠੀਕ ਆ। ਨਾਲ ਲੇਸ ਲਗਾਈ ਸੀਗੀ, ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ। ਆਹ ਵਾਲਾ ਬਾਟਮ ਤੇ ਵਰਕ ਆ ਗਿਆ, ਠੀਕ ਹੈ। ਆਹ ਆ ਗਿਆ ਨੈਕ ਤੇ ਵਰਕ। ਪ੍ਰੋਪਰ ਸਟਾਈਲ, ਜਿੱਦਾਂ ਦਾ ਵੀ ਤੁਸੀਂ ਸਟਾਈਲ ਕਹੋਗੇ ਉਦਾਂ ਦਾ ਰੈਡੀ ਹੋ ਜਾਊਗਾ, ਜਿੱਦਾਂ ਦਾ ਵੀ ਤੁਹਾਨੂੰ ਪਸੰਦ ਆ, ਠੀਕ ਆ, ਉਦਾਂ ਦਾ। ਬਾਕੀ ਵਰਕ ਦੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ। MACHINE WORK ਦੀ ਆਪਣੀ ਬਹੁਤ ਜ਼ਿਆਦਾ ਸਫਾਈ ਦੇ ਵਿੱਚ ਵਰਕ ਕੀਤਾ ਹੋਇਆ ਹੈਗਾ, ਉਹ ਤੁਸੀਂ ਕਰਵਾ ਸਕਦੇ ਹੋ ਸਾਡੇ ਤੋਂ। ਕੱਲਾ ਵਰਕ ਵੀ ਕਰਵਾ ਸਕਦੇ ਹੋ, ਜੇ ਤੁਹਾਡਾ ਮਨ ਮੰਨਦਾ ਤਾਂ ਤੁਸੀਂ ਕੱਲਾ ਵਰਕ ਵੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਵੀ ਤੁਸੀਂ ਕੱਲੀ ਸਟਿਚਿੰਗ ਕਰਾਉਣੀ ਆ ਜਾਂ ਕੱਲਾ ਸੂਟ ਲੈਣਾ ਗਾ। ਕੱਲੀ ਸਟਿਚਿੰਗ ਵੀ ਕਰਵਾ ਸਕਦੇ ਹੋ, ਕੱਲਾ ਸੂਟ ਵੀ ਲੈ ਸਕਦੇ ਹੋ, ਉਹ ਤੁਹਾਡੀ ਚੁਆਇਸ, ਠੀਕ ਹੈ, ਜਿੱਦਾਂ ਤੁਹਾਨੂੰ ਵਧੀਆ ਲੱਗਦਾ ਗਾ, ਠੀਕ ਹੈ ਜੀ। ਜਿਵੇਂ ਆ ਦੇਖੋ, ਬਹੁਤ ਸੋਹਣੇ ਸੂਟ ਆ ਜਿਹੜੇ ਆਪਣੇ ਕੋਲ MACHINE WORK ਦੇ ਡਿਜ਼ਾਈਨ ਕੀਤੇ ਹੋਏ ਆ। ਤੇ ਇਹ ਸੀਗਾ ਆਪਣਾ ਅੱਜ ਦਾ ਵਲੌਗ। ਮਿਲਦੇ ਆ ਹੁਣ ਆਪਾਂ ਤੁਹਾਨੂੰ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ, ਠੀਕ ਹੈ। ਤਦ ਲਈ ਆਪਣੇ ਵਲੌਗ ਨਾਲ ਜੁੜੇ ਰਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ like, share, comment. Bye bye.